ਰਹਿਣ ਵਾਲਾ ਹੈਗਾ।
ਅੱਛਾ, ਕੀ ਗੱਲਬਾਤ ਹੋਈ?
ਗੱਲਬਾਤ ਸਰ, ਮੇਰਾ ਛੋਟਾ ਭਰਾ ਸੀ, ਮੈਂ ਬੱਚਿਆਂ ਨੂੰ ਪਾਲਿਆ ਸੀ, ਉਹਨੇ ਸੁਸਾਈਡ ਕਰਿਆ ਕੁੜੀ ਦੇ ਚੱਕਰ ਦੇ ਵਿੱਚ।
ਕਿੰਨੇ ਸਾਲਾਂ ਦਾ ਮੁੰਡਾ?
ਇਹ ਪੱਚੀ ਸਾਲ ਦਾ ਸਰ ਮੁੰਡਾ ਜੀ।
ਕੀ ਕਾਹਦੀ ਗੱਲੋਂ ਸੁਸਾਈਡ ਕੀਤਾ?
ਗੱਲ ਇਹ ਕਿ ਸਰ, ਚਾਰ ਸਾਲ ਹੋ ਗਏ ਕੁੜੀ ਨੂੰ ਰਿਲੇਸ਼ਨ ਵਿੱਚ ਰਹਿੰਦੇ ਨੂੰ, ਗੱਲਾਂ ਬਾਤਾਂ ਕਰਦੇ ਸੀ, ਇਕੱਠੇ ਆਉਂਦੇ ਸੀ, ਇਕੱਠੇ ਜਾਂਦੇ ਸੀ, ਕਦੀ ਪਜੇਰੀਆ, ਕਦੀ ਕਿਤੇ ਆਰਾ ਵਰਾ ਘੁੰਮਦੇ ਸੀ। ਤੇ ਕੁੜੀ ਨੇ ਪਹਿਲਾਂ ਤਿੰਨ ਪੰਦਰਾਂ ਤਰੀਕ ਨੂੰ ਕੁੜੀ ਦਾ ਬਰਥਡੇ ਸੀ, ਉਹ ਸੈਲੀਬ੍ਰੇਟ ਕੀਤਾ, ਉਦੋਂ ਨਾਲ ਆਉਂਦੀ ਰਹੀ, ਜਾਂਦੀ ਰਹੀ। ਤੇ ਦੋ ਤਿੰਨ ਦਿਨਾਂ ਦੇ ਵਿੱਚ ਉਹਨੇ ਕਹਿਤਾ ਕਿ ਮੇਰੀ ਬਾਹਰ ਦੀ, ਕਿ ਮੈਂ ਬਾਹਰ ਜਾਣਾ ਚਾਹੁੰਦੀ ਹਾਂ, ਤੇਰੇ ਨਾਲ ਮੇਰਾ ਕੋਈ ਫਿਊਚਰ ਨਹੀਂ ਹੈਗਾ।
ਅੱਛਾ ਜੀ।
ਤੇ ਇਹਨੂੰ ਜਵਾਬ ਦਿੱਤਾ, ਜਦ ਕਿ ਅਸੀਂ ਸਾਰੇ ਘਰਾਂ ਨਾਲ ਗੱਲ ਕੀਤੀ ਸੀ, ਅਸੀਂ ਤੇਰੇ ਰਿਸ਼ਤੇ ਵੱਲੋਂ ਕਰਦੇ ਹਾਂ ਗੱਲ, ਇੱਦਾਂ ਉੱਦਾਂ ਸਾਰੀ ਕੀਤੀ ਹੈ। ਤੇ ਕੁੜੀ ਨੇ ਪਤਾ ਨਹੀਂ ਇਹਨੂੰ ਸੌ ਵਾਰ ਪਤਾ ਨਹੀਂ ਕੀ ਕੁੜੀ ਨੂੰ ਫੋਨ ਕੀਤਾ, ਕੁੜੀ ਨੇ ਕੀ ਗਲਤ ਮਲਤ ਨੂੰ ਕਿਹਾ, ਇਹਨੇ ਸ਼ਦਾਈ ਨੇ ਸਾਡੇ ਭਰਾ ਨੇ ਦਵਾਈ ਪੀ ਲਈ ਸੀ ਸਰ।
ਕੋਈ ਰਿਸ਼ਤੇ ਦੀ ਵੀ ਗੱਲ ਹੁੰਦੀ ਪਈ ਸੀ ਕਿ
ਸਰ, ਘਰ ਸਾਡੇ ਚੱਲਦੀ ਪਈ ਸੀ ਗੱਲ ਸਾਰੀ।
ਹਾਂ, ਤੇ ਕੁੜੀ ਵੱਲੋਂ ਨਾ ਕੀਤੀ?
ਕੁੜੀ ਦੇ ਘਰ ਜਾਣ ਜਦੋਂ ਜਾਣ ਲੱਗੇ ਸੀ ਤੇ ਕੁੜੀ ਨੇ ਉਲਟ ਕਿਹਾ ਕਿ ਜੇ ਮੇਰੇ ਘਰ ਹੋਗੇ ਤੇ ਮੈਂ ਮੈਂ ਉਲਟ ਵੀ ਕਰ ਸਕਦੀ ਤੁਹਾਡੇ ਤੇ ਵੀ, ਮੈਂ ਤੁਹਾਨੂੰ ਫਾਲਤੂ ਵੀ ਗੱਲ ਕੋਈ ਗੱਲ ਵੀ ਕਰ ਸਕਦੀ, ਕੋਈ ਉਲਟ ਸੁਲਟ ਵੀ ਬੋਲ ਸਕਦੀ ਹੈ।
ਕਿੰਨੀ ਦੇਰ ਗੱਲ ਚੱਲੀ?
ਤੇ ਭਾਜੀ, ਚਾਰ ਸਾਲ ਹੋ ਗਏ ਰਿਲੇਸ਼ਨ ਦੇ ਵਿੱਚ ਕੁੜੀ ਦੇ।
ਕਿਸ ਤਰ੍ਹਾਂ ਗੱਲਬਾਤ ਚੱਲੀ, ਕੋਈ ਪਤਾ ਲੱਗ?
ਸਰ, ਏਦਾਂ ਹੀ ਕਿ ਜਿੱਦਾਂ ਸਕੂਲੇ ਪੜ੍ਹਦੀ ਸੀ, ਉਹਦਾ ਆਉਣ ਜਾਂਦਾ ਸੀ, ਇਹ ਵੀ ਉਹ ਵੀ ਜਾਂਦਾ ਸੀ, ਆਉਂਦੇ ਜਾਂਦੇ ਨੰਬਰ ਦਿੱਤੇ ਗਏ, ਨੰਬਰਾਂ ਤੋਂ ਬਾਅਦ ਆਈਡੀਆਂ ਜੋ ਵੀ ਜਿੱਥੇ ਵੀ ਉਹ ਕੰਮ ਚੱਲਦਾ ਰਿਹਾ ਸਰ। ਅੱਜ ਅੱਜ ਕੇ ਸਰ।
ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ?
ਸਰ, ਪੁਲਿਸ ਸਾਡਾ ਕੋਈ ਸਾਥ ਨਹੀਂ ਦੇ।
ਅੱਛਾ, ਪੁਲਿਸ ਵਾਲੇ ਤੁਹਾਡਾ ਸਾਥ ਪੁਲਿਸ ਕੀ ਸਮਝ ਉਹਨਾਂ ਦਾ ਸਾਥ ਦਿੱਤੇ ਜਾਣ?
ਕੋਈ ਨਹੀਂ ਸਰ, ਕੁਛ ਨਹੀਂ ਕੀਤਾ ਪੁਲਿਸ ਵਾਲੇ। ਨਹੀਂ ਸਰ, ਦਿੰਦੀ, ਕਿਉਂਕਿ ਜਦੋਂ ਸਾਡੀ ਸੁਣੀ ਨਹੀਂ ਗਈ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਅਸੀਂ ਕੀ ਕਹਿ ਸਕਦੇ ਹਾਂ?
ਪਰ ਪੰਜਾਬ
ਕੰਪਲੇਂਟ ਲਿਖਾਈ ਤੁਸੀਂ ਪੁਲਿਸ?
ਹਾਂਜੀ ਸਰ, ਲਿਖਾਈ, ਸਭ ਕੁਝ ਕੀਤਾ।
ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਹੋ ਭਾਜੀ ਤੁਸੀਂ?
ਸਰ, ਅਸੀਂ ਚਾਹੁੰਦੇ ਹਾਂ ਵੀ ਕੁੜੀ ਦੇ ਐਕਸ਼ਨ ਲਿਆ ਜਾਵੇ। ਜੋ ਸਾਡੀ ਸਾਡਾ ਤੇ ਭਰਾ ਚਲ ਗਿਆ ਸਰ, ਉਹਨੇ ਤੇ ਵਾਪਸ ਨਾ, ਪਰ ਕੁੜੀ ਨੂੰ ਕੁਛ ਨਾ ਕੁਛ ਸਜ਼ਾ ਦਿੱਤਾ ਜਾਵੇ, ਕਿਉਂਕਿ ਸਾਡੇ ਨਾਲ ਹੋਇਆ, ਅਸੀਂ ਚਾਹੁੰਦੇ ਕਿਸੇ ਹੋਰ ਭਰਾ ਦੇ, ਕਿਸੇ ਹੋਰ ਮਾਂ ਦੇ ਨਾਲ ਨਾ ਹੋਵੇ। ਅਸੀਂ ਇਹ ਚਾਹੁੰਦੇ ਸਰ।
ਮੇਰਾ ਸਰਨਜੀਤ ਸਿੰਘ ਨਾਮ।
ਇਹ ਕੀ ਗੱਲਬਾਤ?
ਕੀ ਮਾਮਲਾ ਕੀ ਸਰ, ਕੀ ਹੋਇਆ ਕੀ?
ਸਾਡੇ ਭਰਾ ਨੇ
ਕਰੋ ਕਰੋ ਭਾਈ।
ਸਾਡਾ ਮੁੰਡਾ ਮਰ ਗਿਆ ਜੀ ਕੁੜੀ ਪਿੱਛੇ। ਕੁੜੀ ਨੇ ਸਾਰਾ ਕਰਵਾਇਆ, ਜੋ ਕੀਤਾ ਕੁੜੀ ਨੇ ਕੀਤਾ।
ਕਿੰਨੇ ਚਿਰ ਤੋਂ ਰਿਲੇਸ਼ਨ ਸੀ?
ਚਾਰ ਸਾਲ ਸੀ।
ਕੀ ਗੱਲਬਾਤ ਹੋਈ, ਸੁਸਾਈਡ ਕਰਨ ਦਾ ਕਾਰਨ ਕੀ ਹੈ?
ਪਤਾ ਹੀ ਨਹੀਂ ਜੀ। ਪਹਿਲਾਂ ਕਹਿੰਦੀ ਵਿਆਹ ਕਰਾਉਣਾ, ਘਰ ਗੱਲ ਕਰ ਸਾਰਿਆਂ ਨਾਲ, ਗੱਲ ਵੀ ਕੀਤੀ, ਗੱਲਬਾਤ ਕੀਤੀ ਸਾਰਿਆਂ ਨਾਲ। ਬਾਅਦ ਵਿੱਚ ਹੋਰ ਨਾ ਮੁੰਡਿਆਂ ਨਾਲ ਵੀ ਗੱਲਾਂ ਕਰਦੀ ਰਹੀ ਆ ਵਿੱਚ, ਇਹਦੇ ਨਾਲ ਵੀ ਕਰਦੀ ਰਹੀ। ਉਹਨੂੰ ਧੋਖੇ 'ਚ ਰੱਖਿਆ, ਮਰਨ ਲਈ ਮਜਬੂਰ ਕੀਤਾ ਉਹਨੂੰ।
ਵਿਦੇਸ਼ ਵੀ ਜਾ ਰਹੀ ਸੀ ਲੜਕੀ?
ਹਾਂਜੀ, ਆਈਲੈਟਸ ਵਗੈਰਾ ਕਰਨ ਦੀ ਸ਼ਾਇਦ।
ਤੇ ਲੜਕੀ ਦੇ ਘਰ ਵਾਲੇ ਕਿੱਥੇ ਉੱਥੇ ਹੀ ਰਹਿੰਦੇ ਨੇ?
ਹਾਂਜੀ, ਰਹਿੰਦੇ ਜੀ।
ਟੌਰਚਰ ਵਗੈਰਾ ਲੜਕੇ ਨੂੰ ਕੀਤਾ ਜਾਂਦਾ ਸੀ?
ਹਾਂਜੀ ਸਰ, ਕੀਤਾ ਗਿਆ, ਤਾਈਓ ਅਗਲੇ ਨੇ ਇਹ ਕਦਮ ਚੁੱਕਿਆ ਜੀ।
ਕਿੰਨੀ ਏਜ ਸੀਗੀ ਤੁਹਾਡੇ ਕੋਲ?
ਮੇਰੀ ਸਰ ਪੱਚੀ ਛੱਬੀ ਸਾਲ ਉਮਰ ਹੁੰਦੀ।
ਤੇ ਲੜਕੀ ਦੀ ਕਿੰਨੀ?
ਲੜਕੀ ਦੀ ਸਰ ਕਨਫਰਮ ਨਹੀਂ ਪਤਾ। ਵੀਹ ਬਾਈ ਸਾਲ ਇਨਸਾਫ ਚਾਹੀਦਾ ਸਰ ਨੂੰ।
ਹੁਣ ਮੰਗ ਕੀ ਕਰਦੇ ਹੋ?
ਪੁਲਿਸ ਨੇ ਐਫ ਆਈ ਆਰ ਦਰਜ ਕਰ ਦਿੱਤੀ?
ਕੀਤੀ ਸਰ, ਪਰ ਇੱਦਾਂ ਦੀ ਕਾਰਵਾਈ ਨਹੀਂ ਹੋਈ ਕਾਰਵਾਈ।
ਅਹ ਲੜਕੇ ਨੇ ਕੀ ਖਾਧਾ ਵੀ ਕਿਸ ਕਰਕੇ, ਕਿਸ ਤਰ੍ਹਾਂ?
ਕੋਈ ਦਵਾਈ ਖਾਧੀ ਨੀਲੀ, ਕੋਈ ਜ਼ਹਿਰੀਲੀ
ਲੜਕੀ ਦੇ ਘਰ ਦੇ ਬਾਹਰ
ਕੁਝ
ਦਵਾਈ ਖਾਧੀ।
ਜਾ ਕੇ?
ਲਿਖਿਆ ਵੀ ਹੈ, ਕੁਝ ਲਿਖਿਆ
ਪਤਾ ਨਹੀਂ ਸਰ, ਮੈਂ ਵੇਖੀ ਨਹੀਂ, ਐਫ ਆਈ ਆਰ ਨਹੀਂ ਵੇਖੀ
ਲ- ਤੁਹਾਨੂੰ ਕਿੱਦਾਂ ਪਤਾ ਲੱਗਾ ਸਰ ਮੁੰਡੇ ਨੇ ਸੁਸਾਈਡ ਕਰ ਲਿਆ?
ਨਹੀਂ, ਜੋ ਸੁਸਾਈਡ ਨੋਟ ਵਗੈਰਾ?
ਜੀ। ਸਰ, ਜਿੱਦਣ ਇਹ ਸੁਸਾਈਡ ਕੀਤਾ ਹੈ, ਕਿਤੇ ਕਿਤੇ ਦੱਸਣ ਦੇ ਮੁੰਡੇ ਵੀ ਇਹਨਾਂ ਦੇ ਘਰੋਂ ਗਲੀ ਵੱਲੋਂ ਆਇਆ ਤੇ ਇੱਥੋਂ ਪੀਲੀ ਦਵਾਈ, ਉੱਥੇ ਗਲੀ ਦੇ ਬਾਹਰ ਹੀ ਡਿੱਗਾ ਸੀ।
ਕੋਈ ਵੀਡੀਓ ਜਾਂ ਪ੍ਰੈਸ ਨੋਟ?
ਅੱਛਾ, ਲੜਕੀ ਦੇ ਘਰ ਦੇ ਬਾਹਰ ਹੀ ਮਤਲਬ ਗਲੀ ਦੇ ਵਿੱਚ।
ਹਾਂਜੀ, ਘਰ ਦੇ ਨਹੀਂ ਪਤਾ ਨਹੀਂ ਗਲੀ ਦੇ ਬਾਹਰ ਕਿ ਪਤਾ ਨਹੀਂ ਘਰ ਦੇ ਡਿੱਗਾ ਸੀ।
ਤੁਸੀਂ ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਹੋ ਭਾਜੀ?
ਸਰ, ਸਾਨੂੰ ਕੁੜੀ ਮੰਗ ਅਹ ਸਾਨੂੰ ਇਨਸਾਫ ਚਾਹੀਦਾ, ਕੁੜੀ ਤੇ ਕਾਰਵਾਈ ਹੋਣੀ ਚਾਹੀਦੀ, ਕੁੜੀ ਦੇ ਪਿਓ ਤੇ ਕਾਰਵਾਈ ਹੋਣੀ ਚਾਹੀਦੀ।
ਠੀਕ।
ਕੋਈ ਆਪਸ ਵਿੱਚ ਕੋਈ ਪ੍ਰੇਮ ਸੰਬੰਧ ਸੀ ਤੇ ਇਹਨਾਂ ਦੇ ਆਪਸ ਵਿੱਚ ਤਿੰਨ ਚਾਰ ਸਾਲ ਤੋਂ ਕੋਈ ਆਪਸ ਵਿੱਚ ਇਹਨਾਂ ਦੀ ਤੂੰ ਤੂੰ ਮੈਂ ਮੈਂ ਹੋਈ ਅਤੇ ਇਸੇ ਗੱਲੋਂ ਇਹਨਾਂ ਲੜਕੇ ਨੇ ਕੋਈ ਜ਼ਹਿਰੀਲੀ ਚੀਜ਼ ਖਾ ਲਈ ਤੇ ਲੜਕੇ ਦੇ ਭਰਾ ਦੇ ਬਿਆਨਾਂ ਤੇ ਪਰਚਾ ਦਰਜ ਕਰਤਾ ਤੇ ਅੱਜ ਪੋਸਟਮਾਰਟਮ ਕਰਵਾ ਰਹੇ ਆ।
ਹੂੰ।
ਗਾਂਹ ਜੋ ਵੀ ਤਫਤੀਸ਼ ਆਉਂਦਾ ਵਾ, ਉਹ ਤੁਹਾਨੂੰ ਫਿਰ ਦੁਬਾਰਾ ਦੱਸਿਆ ਜਾਏਗਾ।
ਸਰ, ਕਿਹੜੀ ਧਾਰਾ ਲਗਾਈ ਹੈ?
ਇਹ ਇੱਕ ਸੌ ਇੱਕ ਸੌ ਅੱਠ ਬੀ ਐਨ ਐਸ। ਹਾਂਜੀ,
ਸਰ, ਇਨਕੁਆਇਰੀ ਦਾ ਕੀ ਪਤਾ ਲੱਗਾ ਜੀ ਹੁਣ ਤੱਕ?
ਇਨਕੁਆਇਰੀ ਵੇਖੋ ਜੀ, ਇਹ ਤੇ ਤਫਤੀਸ਼ ਦਾ ਪਾਰਟ ਹੈ ਜੇ ਤੇ ਆ ਪੋਸਟਮਾਰਟਮ ਕਰਵਾ ਰਹੇ ਹਾਂ, ਪਰਚਾ ਦੇ ਕੇ ਪੋਸਟਮਾਰਟਮ ਕਰਵਾ ਰਹੇ ਹਾਂ। ਹਾਂਜੀ, ਜੋ ਵੀ ਅੱਗੇ ਸਾਹਮਣੇ ਆਏਗਾ।
ਮੁੱਢਲੀ ਸਟੇਜ 'ਚ ਕੀ ਪਤਾ ਲੱਗਾ ਜੀ ਕਿ ਇਨਫੋਰਮੇਸ਼ਨ ਤੁਹਾਨੂੰ ਕੀ ਮਿਲੀ ਹੈ, ਕਿਸ ਕਰਕੇ, ਕੀ
ਸਰ, ਪਰਿਵਾਰ
ਕਾਰਨ ਕੀ ਰਿਹਾ ਜੀ?
ਕਾਰਨ ਉਹਨੇ ਸੁਸਾਈਡ?
ਕਾਰਨ ਉਹ ਪ੍ਰੇਮ ਸੰਬੰਧ ਸੀ ਜੀ ਆਪਸ ਵਿੱਚ ਇਹਨਾਂ ਦੇ, ਲੜਕੀ ਲੜਕੀ ਦੇ ਕੋਈ ਇਹਨਾਂ ਦੀ ਆਪਸ ਵਿੱਚ ਕੋਈ ਗੱਲਬਾਤ ਹੋਈ, ਉਹਨੇ ਭਰਾ ਨੇ ਉਹਨਾਂ ਨੂੰ ਦੱਸਿਆ ਤੇ ਉਹਦੇ ਭਰਾ ਦੇ ਬਿਆਨਾਂ ਦੇ ਪਰਚਾ ਦਰਜ ਕਰ ਦਿੱਤਾ ਜੀ।
ਹੂੰ ਹੂੰ। ਅੱਛਾ, ਠੀਕ
ਠੀਕ।
ਹਾਂਜੀ,
ਸਰ, ਪਰਿਵਾਰ ਵੱਲੋਂ ਕਿਹਾ ਕਿ ਮਹੀਨੇ ਤੋਂ ਉਹਨਾਂ ਦਾ ਪਿ- ਪਿਤਾ ਜਿਹੜੇ ਹੈਗੇ ਉਹ ਧਮਕੀਆਂ ਦੇ ਰਹੇ ਸੀ ਮੁੰਡੇ ਨੂੰ।
ਨਹੀਂ, ਇਸ ਤਰ੍ਹਾਂ ਦੀ ਅੱਜ ਸਾਡੇ ਸਾਹਮਣੇ ਤਾਂ ਕੋਈ ਗੱਲ ਨਹੀਂ ਆਈ ਤੇ ਜੇ ਹੋਏਗੀ ਤੇ ਕੋਈ ਨਹੀਂ, ਕੋਈ ਤਫਤੀਸ਼ ਦਾ ਪਾਰਟ ਹੈ, ਵੇਖ ਲਾਂਗੇ।
ਹੁਣ ਕੀ ਕਾਰਵਾਈ ਕੀਤੀ ਗਈ?
ਹਾਂਜੀ, ਹੁਣ ਪਰਚਾ ਦਰਜ ਕੀਤਾ ਜੀ ਆਪਣਾ ਉਹ ਲੜਕੀ ਦੇ ਖਿਲਾਫ ਕਰ
ਹੁਣ ਕੀ ਕਾਰਵਾਈ ਕੀਤੀ?
ਠੀਕ ਹੈ,
ਲੜਕੇ ਦੇ ਭਰਾ ਦੇ ਬਿਆਨਾਂ ਦੇ। ਓਕੇ ਜੀ।
ਠੀਕ ਹੈ, ਠੀਕ ਹੈ।